ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel YouTube ਕਿਰਤ ਤੇ। ਅੱਜ ਆਪਾਂ ਬਣਾਵਾਂਗੇ ਬਚੀ ਹੋਈ ਰੋਟੀ ਤੋਂ ਬਰਫੀ, ਜੋ ਕਿ ਬਹੁਤ ਹੀ ਟੇਸਟੀ ਬਣਦੀ ਹੈਗੀ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਲੈ ਲਾਂਗੇ ਦੇਸੀ ਘਿਓ, ਚਾਹੇ ਤੁਸੀਂ ਤੇਲ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਉਹੀ ਚੀਜ਼ ਲੈ ਸਕਦੇ ਹੋ। ਤੇ ਮੈਂ ਇੱਥੇ ਲੈ ਲਿਆ ਇੱਕ ਕੜਛੀ ਦੇਸੀ ਘਿਓ ਦੀ। ਤੇ ਆਪਾਂ 3 ਤੋਂ 4 ਰੋਟੀਆਂ ਲੈ ਲਵਾਂਗੇ। ਮੈਂ ਇੱਥੇ 4 ਰੋਟੀਆਂ ਲੈ ਲਈਆਂ ਨੇਗੀਆਂ। ਇਹ ਰੋਟੀਆਂ ਨੂੰ ਆਪਾਂ ਤੇਲ ਗਰਮ ਹੋਣ ਤੇ ਇਹਦੇ ਵਿੱਚ ਫਰਾਈ ਕਰ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਕ੍ਰਿਸਪੀ ਕਰ ਲਵਾਂਗੇ ਆਪਾਂ ਉਲਟ ਪਲਟ ਕੇ। ਚੰਗੀ ਤਰ੍ਹਾਂ ਵਧੀਆ ਕ੍ਰਿਸਪੀ ਐਨ ਗੋਲਡਨ ਬਰਾਊਨ ਹੋ ਜਾਣਗੀਆਂ ਇਹ। ਤੇ ਜਿੰਨੀਆਂ ਵੀ ਰੋਟੀਆਂ ਨੇਗੀਆਂ, 4 ਰੋਟੀਆਂ ਦਿੱਤੀਆਂ, ਚਾਰੇ ਰੋਟੀਆਂ ਨੂੰ ਆਪਾਂ ਬਹੁਤ ਵਧੀਆ ਕ੍ਰਿਸਪੀ ਕਰ ਲਵਾਂਗੇ। ਇਸ ਤਰ੍ਹਾਂ ਕ੍ਰਿਸਪੀ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜ੍ਹਾ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਜਦੋਂ ਇਹ ਠੰਡੀਆਂ ਹੋ ਗਈਆਂ ਰੋਟੀਆਂ, ਇਹ ਦੇਖੋ, ਇਹ ਮੈਂ ਚਾਰੇ ਰੋਟੀਆਂ ਨੇ ਜਿਹੜੀਆਂ ਬਣਾ ਲਈਆਂ ਨੇ, ਇਹਦੇ ਵਿੱਚ ਫਰਾਈ ਕਰ ਲਈਆਂ ਨੇ। ਇਹਨਾਂ ਨੂੰ ਠੰਡਾ ਹੋਣ ਤੱਕ ਆਪਾਂ ਇਹਨਾਂ ਨੂੰ ਬਰੀਕ ਬਰੀਕ ਟੁਕੜਿਆਂ 'ਚ ਤੋੜ ਕੇ ਤੇ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਤੇ ਉਸ ਤੋਂ ਬਾਅਦ ਮੈਂ ਜਿੰਨਾ ਇਹ ਆਪਾਂ ਤਕਰੀਬਨ ਇੱਕ ਕੌਲੀ ਦੇ ਕਰੀਬ ਹੋ ਜਾਊਗਾ, 2 ਕੌਲੀਆਂ ਕਰੀਬ ਹੋ ਜਾਊਗਾ, ਜਿੰਨਾ ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਲੈਣਾ ਹੈਗਾ। ਮੈਂ ਇੱਥੇ ਇੱਕ ਕੌਲੀ ਇਹਦੇ ਵਿੱਚ ਮਿੱਠਾ ਲਊਂਗੀ ਤੇ ਇਹਨੂੰ ਮੈਂ ਇੱਕ ਪੈਨ ਦੇ ਵਿੱਚ ਗਰਮ ਕਰ ਲੂੰਗੀ। ਇਹ ਜਦੋਂ ਤੀਕਰ ਮੈਲਟ ਹੁੰਦੀ ਹੈਗੀ ਚੀਨੀ, ਉਦੋਂ ਤੀਕਰ ਮੈਂ ਇਹਨੂੰ ਹਿਲਾਉਂਦੀ ਰਹੂੰਗੀ। ਤੇ ਇਹਨੂੰ ਹਿਲਾ ਕੇ ਤੇ ਇਹ ਮੈਲਟ ਹੋ ਜਾਊਗੀ। ਇਹਦੇ ਵਿੱਚ ਪਾਣੀ ਨਹੀਂ ਪਾਉਣਾ ਹੈਗਾ ਗਾ। ਤੇ ਜਦੋਂ ਇਹ ਬਿਲਕੁਲ ਮੈਲਟ ਹੋ ਜਾਊਗੀ ਤਾਂ ਆਪਾਂ ਇਹਦੇ ਵਿੱਚ 2 ਕੱਪ ਦੁੱਧ ਪਾਵਾਂਗੇ। 2 ਕੱਪ ਪਾਓ, 3 ਕੱਪ ਪਾਓ, ਤੁਸੀਂ ਇਹਦੇ ਵਿੱਚ ਮਿਲਕ ਪਾਊਡਰ ਵੀ ਪਾ ਸਕਦੇ ਹੋਗੇ, ਪਰ ਮੇਰੇ ਕੋਲ ਇਸ ਟਾਈਮ ਮਿਲਕ ਪਾਊਡਰ ਹੈ ਨਹੀਂ, ਤਾਂ ਮੈਂ ਤਾਂ ਕਰਕੇ ਇਹਦੇ ਵਿੱਚ 2 ਗਲਾਸ ਦੁੱਧ ਪਾਉਂਗੀ। ਆਹ ਦੇਖੋ, ਚੀਨੀ ਬਿਲਕੁਲ ਮੈਲਟ ਹੋ ਕੇ ਬਰਾਊਨ ਹੋ ਗਈ ਹੈਗੀ ਤੇ ਆਪਾਂ ਇਸ ਸਟੇਜ 'ਤੇ ਇਹਦੇ ਵਿੱਚ ਪਾ ਦਾਂਗੇ ਦੁੱਧ। ਇਹ ਇੱਕ ਇਸ ਤਰ੍ਹਾਂ ਇਕੱਠੀ ਹੋ ਜੂਗੀ ਜਿਹੜੀ ਚੀਨੀ ਹੈ ਜਦੋਂ ਆਪਾਂ ਦੁੱਧ ਪਾਵਾਂਗੇ। ਘਬਰਾਉਣਾ ਨਹੀਂ ਹੈਗਾ ਗਾ, ਇਹਨੂੰ ਹਿਲਾਉਂਦੇ ਰਹੇ ਤੇ ਆਪੇ ਦੁੱਧ ਦੇ ਵਿੱਚ ਘੁਲ ਜੂਗੀ ਬਿਲਕੁਲ। ਇਹਨੂੰ ਹਿਲਾਉਂਦੇ ਰਹਿਣਾ ਗਾ। ਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹਿਣਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਪਕਾਉਂਦੇ ਰਵਾਂਗੇ ਤੇ ਇਹ ਹੌਲੀ ਹੌਲੀ ਚੀਨੀ ਇਹਦੇ ਵਿੱਚ ਬਿਲਕੁਲ ਘੁਲ ਜੂਗੀ। ਤੇ ਜਿਹੜੀਆਂ ਰੋਟੀਆਂ ਨੇ ਆਪਾਂ ਨੇ, ਉਹਨਾਂ ਨੂੰ ਆਪਾਂ ਇੱਕ ਸਾਈਡ 'ਤੇ ਗ੍ਰਾਈਂਡ ਕਰਕੇ ਰੱਖ ਲਈਆਂ ਨੇਗੀਆਂ। ਤੇ ਇਹ ਇਸ ਤਰ੍ਹਾਂ ਇਹਨੂੰ ਆਪਾਂ ਹਿਲਾਉਂਦੇ ਚਲਾਉਂਦੇ, ਦੇਖੋ, ਬਿਲਕੁਲ ਜਿਹੜੀ ਚੀਨੀ ਹੈਗੀ ਵਿੱਚ ਇਹਦੇ ਘੁਲ ਗਈ ਹੈਗੀ। ਤੇ ਆਪਾਂ ਇਸ ਤਰ੍ਹਾਂ ਹੀ ਇਹਨੂੰ ਹਿਲਾਉਂਦੇ ਰਹਿਣਾ ਗਾ, ਕਿਉਂਕਿ ਇਹ ਚੀਨੀ ਹੈਗੀ ਜਿਹੜੀ ਇਹ ਥੋੜ੍ਹਾ ਟਾਈਮ ਲਾ ਦਿੰਦੀ ਹੈਗੀ। ਅਤੇ ਆਪਾਂ ਇਹਦੇ ਵਿੱਚ ਨਿੰਬੂ ਦਾ ਰਸ ਜਾਂ ਸਿਰਕਾ ਲੈ ਲੈਣਾ ਗਾ ਥੋੜ੍ਹਾ ਜਿਹਾ, ਉਹ ਆਪਾਂ ਇਹਦੇ ਵਿੱਚ ਪਾ ਦੇਣਾ ਗਾ ਅਤੇ ਇਹ ਜਿਹੜਾ ਦੁੱਧ ਅਤੇ ਆਪਣਾ ਚੀਨੀ ਦਾ ਮਿਕਸਚਰ ਹੈ, ਇਹ ਫਟ ਜੂਗਾ, ਦਾਣੇਦਾਰ ਬਣ ਜੂਗਾ। ਅਤੇ ਉਸ ਤੋਂ ਬਾਅਦ ਜਿਹੜੀ ਆਪਾਂ ਨੇ ਰੋਟੀ ਹੈਗੀ ਗ੍ਰੈਂਡ ਕੀਤੀ ਹੋਈ, ਉਹ ਇਹਦੇ ਵਿੱਚ ਪਾ ਲਵਾਂਗੇ ਅਤੇ ਇਹਦੇ ਵਿੱਚ ਮਿਲਾਉਂਦੇ ਹੋਏ ਪਕਾਵਾਂਗੇ। ਇਹ 5-4 ਮਿੰਟਾਂ ਦੇ ਵਿੱਚ ਹੀ ਇੱਕ ਜੰਮਣ ਦੀ ਸਥਿਤੀ ਦੇ ਵਿੱਚ ਬਣ ਜੂਗਾ, ਡੋ ਦੀ ਟਾਈਪ ਬਣ ਜੂਗਾ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਉਂਦੇ ਚਲਾਉਂਦੇ ਰਹਿਣਾ ਗਾ, ਹਿਲਾਉਂਦੇ ਹਿਲਾਉਂਦੇ ਪਕਾਉਂਦਾ ਰਹਿਣਾ ਗਾ। ਅਤੇ ਆਪਾਂ ਥੋੜ੍ਹਾ ਜਿਹਾ ਦੋ ਤਿੰਨ ਇਲਾਇਚੀਆਂ ਨੂੰ ਕੁੱਟ ਕੇ ਆਪਾਂ ਇਲਾਇਚੀ ਦਾ ਪਾਊਡਰ ਬਣਾ ਲੈਣਾ ਹੈਗਾ ਅਤੇ ਉਹ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ, ਦੋ ਤਿੰਨ ਇਲਾਇਚੀਆਂ ਦਾ ਪਾਊਡਰ। ਅਤੇ ਇਸ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਹੋਏ ਪਕਾਉਂਦੇ ਰਹਿਣਾ ਗਾ। ਆਹ ਦੇਖੋ, ਆਪਾਂ ਇਹਦੇ ਵਿੱਚ ਇਲਾਇਚੀ ਦਾ ਪਾਊਡਰ ਪਾਤਾ, ਇਹ ਇੱਕ ਡੋ ਦੀ ਸਥਿਤੀ ਵਿੱਚ ਆ ਚੁੱਕਿਆ ਹੈਗਾ। ਦੇਖੋ, ਇਹਨੇ ਪੈਨ ਨੂੰ ਹੈਗਾ ਬਿਲਕੁਲ ਛੱਡਤਾ ਗਾ ਅਤੇ ਇਹ ਬਹੁਤ ਹੀ ਸੋਫਟ ਔਰ ਰਸੀਲੀ ਜਿਹੜਾ ਇਹ ਆਪਣੀ ਬਰਫੀ ਬਣ ਕੇ ਤਿਆਰ ਹੁੰਦੀ ਹੈਗੀ ਅਤੇ ਤਕਰੀਬਨ ਹੀ ਆਪਣੇ ਘਰਾਂ ਦੇ ਵਿੱਚ ਬਚ ਜਾਂਦੀ ਹੈ ਰੋਟੀ। ਅਤੇ ਇੱਧਰ ਆਪਾਂ ਇੱਕ ਪਲੇਟ ਲੈ ਲਈ ਹੈ, ਇਹਦੇ ਵਿੱਚ ਦੋ ਚਾਰ ਬੂੰਦਾਂ ਘਿਓ ਦੀਆਂ ਲਾ ਕੇ ਅਤੇ ਆਪਾਂ ਇਹਨੂੰ ਗਰੀਸ ਕਰ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਗਰੀਸ ਕਰਨ ਤੋਂ ਬਾਅਦ ਜਿਹੜਾ ਬੈਟਰ ਆ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਅਤੇ ਆਪਾਂ ਇਹਨੂੰ ਕੜਛੀ, ਚਮਚੇ ਦੀ, ਜੋ ਵੀ ਤੁਹਾਡੇ ਕੋਲ ਚੀਜ਼ ਹੈਗੀ ਹੈ, ਉਹਦੀ ਸਹਾਇਤਾ ਨਾਲ ਤੁਸੀਂ ਇਹਨੂੰ ਪਲੇਨ ਕਰ ਲੈਣਾ ਗਾ। ਪਲੇਨ ਕਰਨ ਤੋਂ ਬਾਅਦ ਜੋ ਵੀ ਤੁਹਾਡੇ ਕੋਲ ਡਰਾਈ ਫਰੂਟ ਹੈਗਾ, ਉਹ ਤੁਸੀਂ ਡਰਾਈ ਫਰੂਟ ਲੈ ਲੈਣਾ ਹੈਗਾ ਅਤੇ ਜੇ ਨਹੀਂ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਵੀ ਇਹਨੂੰ ਕੱਟ ਕੱਟ ਕੇ ਖਾ ਸਕਦੇ ਹੋ। ਅਤੇ ਮੈਂ ਥੋੜ੍ਹਾ ਪਿਸਤਾ ਲੈ ਲਿਆ ਹੈਗਾ। ਪਿਸਤਾ ਲੈਣ ਤੋਂ ਬਾਅਦ ਮੈਂ ਇਹਦੇ ਉੱਤੇ ਥੋੜ੍ਹਾ ਜਿਹਾ ਪਾ ਦੂੰਗੀ ਪਿਸਤਾ, ਕਿ ਦੇਖਣ ਨੂੰ ਸੋਹਣਾ ਲੱਗਦਾ ਹੈਗਾ। ਅਤੇ ਪਿਸਤੇ ਨੂੰ ਆਪਾਂ ਥੋੜ੍ਹਾ ਜਿਹਾ ਵਿੱਚ ਥੋੜ੍ਹਾ ਜਿਹਾ ਕੜਛੀ ਦੀ ਸਹਾਇਤਾ ਨਾਲ ਆਪਾਂ ਇਹਨੂੰ ਦੱਬ ਦੇਵਾਂਗੇ। ਅਤੇ ਇਹ ਜਿਹੜਾ ਕਿ ਜਿਹੜੀ ਇਹ ਆਪਣੀ ਰੋਟੀ ਦੀ ਬਰਫੀ ਹੈਗੀ, ਇਹ ਬਿਲਕੁਲ ਬਣ ਕੇ ਤਿਆਰ ਆ ਅਤੇ ਹੁਣ ਆਪਾਂ ਇਹਨੂੰ ਕੱਟ ਲਵਾਂਗੇ। ਤੁਸੀਂ ਸ਼ੇਪ ਆਪਣੇ ਹਿਸਾਬ ਨਾਲ ਦੇ ਦੇਣੀ ਹੈ। ਮੈਂ ਇਹਨੂੰ ਸੈਂਟਰ 'ਚ ਕੱਟ ਕੇ ਤੇ ਲੰਬੇ ਲੰਬੇ ਪੀਸ ਕੱਟ ਲਏ ਨੇਗੇ, ਜੋ ਕਿ ਦੇਖਣ 'ਚ ਬਹੁਤ ਹੀ ਸੋਹਣੀ ਲੱਗਦੀ ਹੈ ਅਤੇ ਬਹੁਤ ਹੀ ਸੋਫਟ ਔਰ ਰਸੀਲੀ ਬਣਦੀ ਹੈਗੀ। ਵੀਡੀਓ ਦੇਖਣ ਲਈ।